ਹਾਂਜੀ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ਪੰਜਾਬ ਅਤੇ ਪੰਜਾਬੀਅਤ ਦਾ ਮਾਣ KabalSinghRathaur, ਪਿੰਡ ਬੂਥਗੜ੍ਹ ਤੋਂ। ਤੁਸੀਂ ਜੁੜੇ ਹੋ ਵਾਰਿਸ ਪੰਜਾਬ ਦੇ ਲਾਈਵ ਟੀਵੀ ਨਾਲ। ਸੋ ਅੱਜ ਮੈਨੂੰ ਬੜੇ ਹੀ ਮਾਣ ਦੇ ਨਾਲ ਅਤੇ ਫਖਰ ਦੇ ਨਾਲ ਕਹਿਣਾ ਪੈ ਰਿਹਾ ਹੈ ਕਿ ਸਾਡੇ ਬਹੁਤ ਹੀ ਸਤਿਕਾਰਯੋਗ ਅਕਾਲੀ ਦਲ ਵਾਰਿਸ ਪੰਜਾਬ ਦੇ ਭਾਈ ਅੰਮ੍ਰਿਤ ਪਾਲ ਸਿੰਘ ਜੀ ਖਾਲਸਾ ਜੀ ਦੇ ਟੀਮ ਦੇ ਜੁਝਾਰੂ ਯੋਧੇ ਸਾਡੇ ਕੋਲ ਇਸ ਟਾਈਮ ਬੈਠੇ ਨੇ। ਸੋ ਆਓ, ਇਹਨਾਂ ਨੇ ਇੱਕ ਪ੍ਰੋਗਰਾਮ ਵਿੱਢਿਆ ਹੈ ਜੋ ਕਿ 1 ਅਕਤੂਬਰ ਨੂੰ ਜੋ ਵੀ ਇਹਨਾਂ ਦਾ ਪ੍ਰੋਗਰਾਮ ਹੈ, ਕਿੱਥੋਂ ਚੱਲਣਾ ਹੈ, ਕਿੰਨੇ ਵਜੇ ਚੱਲਣਾ ਹੈ ਤੇ ਪਹੁੰਚਣਾ ਕਿੱਥੇ ਹੈ। ਸੋ ਸਾਡੇ ਨਾਲ ਮੇਰੇ ਬਹੁਤ ਹੀ ਸਤਿਕਾਰਯੋਗ ਸਰਦਾਰ ਕਿਰਪਾਲ ਸਿੰਘ ਜੀ ਕਪੂਰੀ, ਪੰਜ ਮੈਂਬਰੀ ਕਮੇਟੀ ਲੁਧਿਆਣਾ ਵਾਲੇ ਬੈਠੇ ਨੇ। ਸੋ ਆਓ ਉਹਨਾਂ ਨਾਲ ਮੁਲਾਕਾਤ ਕਰਦੇ ਹਾਂ ਜੀ ਅਤੇ ਉਹਨਾਂ ਨੂੰ ਪੁੱਛਦੇ ਹਾਂ ਵੀ ਇਹ ਪ੍ਰੋਗਰਾਮ ਕਦੋਂ ਅਤੇ ਕਿੱਥੇ ਅਤੇ ਕਿਵੇਂ ਹੋਵੇਗਾ ਜੀ। ਹਾਂਜੀ ਕਪੂਰੀ ਸਾਹਿਬ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਵਾਰਿਸ ਪੰਜਾਬ ਦੇ ਚੈਨਲ ਦਾ ਬਹੁਤ ਬਹੁਤ ਧੰਨਵਾਦ ਆ, ਜਿਹੜੇ ਇਹ ਸਾਡੇ ਕਾਰਜ ਅੱਜ ਆਲ ਇੰਡੀਆ ਵਰਲਡ ਦੇ ਵਿੱਚ ਸਾਡੀ ਆਵਾਜ਼ ਬੁਲੰਦ ਕਰੇਗਾ। ਤੇ ਹੁਣ ਅਸੀਂ ਇੱਕ ਪ੍ਰੋਗਰਾਮ ਆਪਣਾ ਸਰਾਭਾ ਨਗਰ ਕਮਿਊਨਿਟੀ ਹਾਲ ਵਿੱਚ ਸਥਿਤ ਕੀਤਾ ਹੈ, ਜਿੱਥੇ ਇਹ ਸਾਡਾ ਵਾਰਿਸ ਪੰਜਾਬ ਦੀ ਜਥੇਬੰਦੀ ਦਾ ਇਕੱਠ ਹੋ ਰਿਹਾ ਜੀ। ਭਾਈ ਰਣਧੀਰ ਸਿੰਘ ਨਗਰ ਕਮਿਊਨਿਟੀ ਹਾਲ ਦੇ ਵਿੱਚ ਤੇ ਹੋ ਰਿਹਾ ਜੀ। ਇੱਥੇ ਭਾਈ ਅੰਮ੍ਰਿਤ ਪਾਲ ਸਿੰਘ ਦੇ ਪਿਤਾ ਜੀ ਭਾਈ ਤਰਸੇਮ ਸਿੰਘ ਜੀ ਖਾਲਸਾ ਅਤੇ ਭਾਈ ਸਰਬਜੀਤ ਸਿੰਘ ਜੀ ਖਾਲਸਾ ਐਮਪੀ ਪਹੁੰਚ ਰਹੇ ਹਨ। ਇੱਥੇ ਜੱਗ ਦੀਆਂ ਜ਼ਮੀਰਾਂ ਵਾਲੇ ਪਹੁੰਚੋ। ਜੋ ਸਾਨੂੰ ਸਰਕਾਰਾਂ ਨੇ ਗੁਲਾਮ ਰੱਖਿਆ ਹੈ, ਅੱਜ ਤੱਕ ਸਾਨੂੰ ਕੋਈ ਆਜ਼ਾਦੀ ਨਹੀਂ ਮਿਲੀ। ਸਾਡੇ ਬੰਦੀ ਸਿੰਘ 32-32 ਸਾਲਾਂ ਤੋਂ ਜੇਲ੍ਹਾਂ ਦੇ ਵਿੱਚ ਬੰਦ ਨੇ, ਸਾਡਾ ਕੋਈ ਨਹੀਂ ਸੁਣਿਆ। ਭਾਈ ਹਵਾਰਾ ਜੀ ਦੀ ਮਾਤਾ 4 ਸਾਲ ਬਾਅਦ ਆਈ ਹੈ, ਉਹਨਾਂ ਦੀ ਰਿਹਾਈ ਵਾਸਤੇ, ਉਹਨਾਂ ਨੂੰ ਛੁੱਟੀ ਦਿਵਾਉਣ ਵਾਸਤੇ ਉੱਥੇ ਪਹੁੰਚੋ।
ਭਾਈ ਪ੍ਰਿਤਪਾਲ ਸਿੰਘ ਜੀ, ਪਿੰਡ ਰੌੜ, ਜ਼ਿਲ੍ਹਾ ਖੰਨਾ, ਪੰਜ ਮੈਂਬਰੀ ਕਮੇਟੀ ਤੋਂ ਬੈਠੇ ਨੇ ਜੀ। ਸੋ ਉਹ ਵੀ ਸਾਡੇ ਨਾਲ ਵਿਚਾਰ ਸਾਂਝੇ ਕਰਨਗੇ ਵੀ ਇਹ ਜਿਹੜਾ ਪ੍ਰੋਗਰਾਮ ਉਲੀਕਿਆ ਜਾ ਰਿਹਾ ਹੈ, ਕਿਹਨਾਂ ਕਿਹਨਾਂ ਵੱਲੋਂ ਅਤੇ ਕਿੱਥੇ ਪਹੁੰਚਣਾ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਸਾਸਾਂ ਜੀ ਬੇਨਤੀ ਆ, ਜੋ ਕਿ ਵਾਰਿਸ ਪੰਜਾਬ ਦੇ ਚੈਨਲ ਨੇ ਅੱਜ ਸੇਵਾ ਕੀਤੀ ਆ ਕੌਮ ਦੀ, ਇਹਨਾਂ ਦਾ ਚੈਨਲ ਵੀ ਨਵਾਂ ਅੱਜ ਸ਼ੁਰੂ ਹੋਇਆ ਥੋੜ੍ਹੇ ਦਿਨ ਤੋਂ, ਇਹਨਾਂ ਵਧਾਈ ਦੇ ਪਾਤਰ ਨੇ ਜੋ ਕਿ ਵਾਰਿਸ ਪੰਜਾਬ ਦੀ ਲਈ ਸੇਵਾ ਕਰ ਰਹੇ ਅੱਗੇ ਆ ਕੇ। ਦੂਸਰੀ ਬੇਨਤੀ ਆ ਵੀ ਜੋ ਪਹਿਲੀ ਤਰੀਕ ਨੂੰ ਜ਼ਿਲ੍ਹਾ ਲੁਧਿਆਣਾ ਦੇ ਰਣਧੀਰ ਸਿੰਘ ਕਮਿਊਨਿਟੀ ਹਾਲ ਦੇ ਵਿੱਚ ਫਿਰੋਜ਼ਪੁਰ ਰੋਡ ਦੇ ਉੱਤੇ ਵੱਡਾ ਸੰਗਤਾਂ ਦਾ ਠਾਠਾ ਮਾਰਦਾ ਇਕੱਠ ਹੋ ਰਿਹਾ ਵਾ। ਉਸ ਇਕੱਠ ਦਾ ਹਿੱਸਾ ਬਣਨ ਦੇ ਲਈ ਜ਼ਿਲ੍ਹਾ ਲੁਧਿਆਣਾ ਦੇ ਬਲਾਕ ਪੱਧਰੀ ਜਿੰਨੇ ਵੀ ਕਮੇਟੀਆਂ ਆ, ਪਿੰਡ ਪੱਧਰੀ ਕਮੇਟੀਆਂ ਵਾ, ਸਾਰੀਆਂ ਉੱਥੇ ਪਹੁੰਚਣ, ਆਪਣੇ ਨਾਲ ਵੱਡੇ ਵੱਡੇ ਜਥੇ ਲੈ ਕੇ ਪਹੁੰਚਣ।
ਤਾਂ ਕਿ ਆਉਣ ਵਾਲੇ ਜੋ ਸਰਕਾਰ ਆ 2027 ਦੇ ਵਿੱਚ ਤੈਅ ਕਰ ਲਈਏ, ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜੀ ਨੂੰ ਪੰਜਾਬ ਦੇ ਮੁੱਖ ਮੰਤਰੀ ਬਣਾ ਕੇ ਪੰਜਾਬ ਦੀ ਸ਼ਾਨ ਉੱਚੀ ਕਰੀਏ। ਉਹਨਾਂ ਦੇ ਪਹੁੰਚ ਰਹੇ ਮੁੱਖ ਮਹਿਮਾਨ ਭਾਈ ਅੰਮ੍ਰਿਤਪਾਲ ਸਿੰਘ ਦੇ ਪਿਤਾ ਜੀ ਤਰਸੇਮ ਸਿੰਘ ਜੀ ਖਾਲਸਾ ਤੇ ਸਰਬਜੀਤ ਸਿੰਘ ਜੀ ਖਾਲਸਾ, ਐਮਪੀ ਫਰੀਦਕੋਟ ਤੋਂ ਪਹੁੰਚ ਰਹੇ ਨੇ। ਉਹਨਾਂ ਦੇ ਵਡਮੁੱਲੇ ਵਿਚਾਰ ਸੁਣ ਕੇ ਕੌਮ ਨੂੰ ਸੇਧ ਦੇਣ ਵਾਸਤੇ ਉਹ ਪਹੁੰਚ ਰਹੇ ਨੇ। ਕੌਮ ਨੂੰ ਕਿਹੜੇ ਰਸਤੇ ਤੇ ਲੈ ਕੇ ਜਾਣਾ ਔਰ ਆਪਾਂ 2027 ਦੇ ਵਿੱਚ ਸਰਕਾਰੀ ਖਾਲਸਾ ਬਣਾਉਣ ਲਈ ਕਾਮਯਾਬ ਹੋਣਾ। ਗਹਿਲੇਵਾਲ ਮੋੜ ਚੁੰਗੀ ਟੱਪ ਕੇ ਉੱਥੇ ਸੰਗਤਾਂ ਦਾ ਇਕੱਠ ਹੋਊਗਾ ਤੇ ਸਾਰੀਆਂ ਸੰਗਤਾਂ ਨੂੰ ਬੇਨਤੀ ਆ ਵੀ ਰਾਹੋਂ ਰੋਡ ਵਾਲੀਆਂ ਸੰਗਤਾਂ ਜਿਹੜੀਆਂ ਔਰ ਵਾਰਡਾਂ ਦੇ ਵਿੱਚ ਜਿਹੜੀਆਂ ਸੰਗਤਾਂ ਨੇ ਜਾਣਾ, ਟਾਈਮ ਤਕਰੀਬਨ 9:30 ਵਜੇ ਆਪਾਂ ਤੁਰਨਾ ਆ ਇੱਥੋਂ ਗਹਿਲਿਆ ਮੋੜ ਦੇ ਕੋਲ। ਬੜਾ ਠਾਠਾਂ ਮਾਰਦਾ ਇਕੱਠ ਹੋਊਗਾ, ਸਾਰਾ ਮੀਡੀਆ ਨਾਲ ਹੋਊਗਾ, ਜਿਹਦੀ ਹਰ ਖਬਰ ਤੁਹਾਡੀ ਨਾਲ ਹੀ ਨਾਲ ਆਨਲਾਈਨ ਚੱਲੂਗੀ। ਸਾਰੇ ਮੇਰੇ ਵੀਰਾਂ ਨੂੰ ਬੇਨਤੀ ਆ ਵੀ ਕੋਈ ਵੀ ਐਸਾ ਆਵਾਜ਼ ਸੁਣ ਕੇ ਪ੍ਰਬੰਧਕ ਜਾਂ ਕੋਈ ਮੈਂਬਰ ਜਾਂ ਨੌਜਵਾਨ ਵੀਰ ਕੋਈ ਵੀ ਘਰ ਨਾ ਬੈਠਾ ਰਹੇ। ਉਹਨਾਂ ਦੇ ਵਡਮੁੱਲੇ ਵਿਚਾਰ ਸੁਣਨ ਵਾਸਤੇ ਗਹਿਲੇਵਾਲ ਮੋੜ ਤੇ 9:30 ਵਜੇ। ਦਾਸ ਦਾ ਨੰਬਰ 98145 81622। ਨੰਬਰ ਫੇਰ ਦੁਬਾਰਾ ਨੋਟ ਕਰ ਲਓ, 98145 81622। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਜੀ ਕੀ ਫਤਿਹ।